ਮੰਨਦੇ ਹੋਏ ਆਓ ਅਰਦਾਸ ਕਰੀਏ, ਸੱਚੇ ਪਾਤਸ਼ਾਹ ਉਸ ਨੇਕ ਵਿਛੜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ, ਇਸ ਚੰਗੇ ਰਿਸ਼ਤੇ ਪਰਿਵਾਰ ਨੂੰ ਆਪਣਾ ਮਿਹਰ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਅੰਮ੍ਰਿਤਸਰ ਤੋਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਭ ਤੋਂ ਪਹਿਲਾਂ ਸਟੇਜ ਤੇ ਆਉਣ ਤੇ ਸ੍ਰੀ ਰਜਿੰਦਰ ਕੁਮਾਰ ਜੀ ਪੱਪੂ ਦੇ ਮੁਤਲਕਾ ਦੋ ਸ਼ਬਦ ਕਹਿਣ।
ਅੱਜ ਅਸੀਂ ਆਪਣੇ ਸਾਥੀ, ਛੋਟੇ ਭਰਾ ਪੱਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਇਕੱਠੇ ਹੋਏ ਹਾਂ। ਬੜਾ ਪੁਰਾਣਾ ਵਾਸਤਾ ਸੀ, ਦੁੱਖ ਸੁੱਖ ਦੇ ਭਾਈਵਾਲ ਰਹੇ ਆ। ਘਾਟਾ ਪਿਆ ਉਹਦੇ ਜਾਣ ਦਾ, ਜਾਤੀ ਘਾਟਾ, ਕਿਉਂਕਿ ਇਹੋ ਜਿਹਾ ਇਨਸਾਨ ਜਿਹੜਾ ਸੱਜਣਾ ਦਾ ਸੱਜਣ, ਜਿਹਦੇ ਕੋਲ ਸੱਜਣ ਨੂੰ ਆਸ ਸੀ ਤੇ ਦੁਸ਼ਮਣ ਨੂੰ ਭੈ ਸੀ, ਇਹੋ ਜਿਹਾ ਸੱਜਣ ਲੱਭਣਾ ਬਹੁਤ ਔਖਾ।
ਗ੍ਰੰਥ ਸਾਹਿਬ ਜੀ ਦੀ ਹਾਜ਼ਰੀ। ਪਰਮ ਸਤਿਕਾਰਯੋਗ ਸ੍ਰੀ ਰਜਿੰਦਰ ਕੁਮਾਰ ਜੀ ਜੈਂਤੀਪੁਰ ਦੀ ਅੰਤਿਮ ਅਰਦਾਸ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸ਼੍ਰੀ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਇਕੱਠੇ ਹੋਏ ਹਾਂ ਤੇ ਜਿੰਨਾ ਇਕੱਠ ਅੱਜ ਇੱਥੇ ਬੈਠਾ ਹੈ ਪੰਡਾਲ ਦੇ ਵਿੱਚ ਵੀ ਔਰ ਪੰਡਾਲ ਤੋਂ ਬਾਹਰ ਵੀ, ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਇਹ 70 ਸਾਲ ਦਾ ਜ਼ਿੰਦਗੀ ਦਾ ਜੋ ਸਫ਼ਰ ਹੈ ਉਸ ਤੇ ਕੁਝ ਬੋਲਣਾ ਬਾਕੀ ਰਹਿ ਜਾਂਦਾ ਹੈ, ਕਿਉਂਕਿ ਤੁਹਾਡੇ ਸਾਰਿਆਂ ਦੇ ਰੂਪ ਦੇ ਵਿੱਚ ਉਹਨਾਂ ਦੀ 70 ਸਾਲ ਦੀ ਇਸ ਸਫ਼ਰ ਦੀ ਕਮਾਈ ਜਿਹੜੀ ਹੈ ਉਹ ਮੈਨੂੰ ਦਿਖਦੀ ਪਈ ਹੈ। ਜਿੱਥੇ ਉਹ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹੇ, ਉੱਥੇ ਮੈਨੂੰ ਪਤਾ ਲੱਗਾ ਕਿ 50 ਸਾਲ ਉਹਨਾਂ ਨੇ ਪਿੰਡ ਦੀ ਸਰਪੰਚੀ ਵੀ ਕੀਤੀ ਔਰ ਲਗਾਤਾਰ 50 ਸਾਲ ਕੋਈ ਇੱਕ ਪਿੰਡ ਇੱਕੋ ਪਾਸੇ ਹੋ ਕੇ ਇੱਕ ਪਰਿਵਾਰ ਦੇ ਨਾਲ ਜੁੜ ਜਾਣਾ, ਇਹ ਇੱਕ ਬਹੁਤ ਵੱਡੀ ਗੱਲ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪੱਪੂ ਵੀਰ, ਜਿਹਨੂੰ ਪਿਆਰ ਦੇ ਨਾਲ ਸਾਰੇ ਚੇਅਰਮੈਨ ਸਾਹਿਬ ਵੀ ਕਹਿੰਦੇ ਸੀ, ਜਿਨ੍ਹਾਂ ਦਾ ਇੱਕ ਬੜਾ ਰੁਤਬਾ ਸੀ, ਰਜਿੰਦਰ ਕੁਮਾਰ ਜੀ, ਉਹਨਾਂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਆ। ਲੱਗਦਾ ਨਹੀਂ ਸੀ ਕਿ ਇਸ ਤਰ੍ਹਾਂ ਉਹ ਵਿਛੋੜਾ ਦੇ ਜਾਣਗੇ, ਕਿਉਂਕਿ ਜਦੋਂ ਬੰਦੇ ਨੇ ਇੱਕ ਜਨਮ ਲੈਣ ਤੋਂ ਬਾਅਦ ਰਿਸ਼ਤਾ ਬਣਾਇਆ ਹੁੰਦਾ ਸਮਾਜ ਦੇ ਵਿੱਚ, ਔਰ ਇਹ 'ਚ ਇਕੱਠ ਤੋਂ ਹੀ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਉਹਦੀ ਮੁਹੱਬਤ, ਉਹਦੀ ਖੁਸ਼ਬੂ ਕਿੰਨੀ ਹੋਏਗੀ।
ਪਰਿਵਾਰ ਨਾਲ ਹੀ ਹੈ, ਅਮਨ ਨਾਲ ਹੈ, ਬੇਟੀ ਨਾਲ ਹੈ, ਸਤਿਕਾਰਯੋਗ ਉਹਨਾਂ ਦੇ ਭਤੀਜੇ ਕਾਲੇ ਨਾਲ ਹੈ, ਪਰਿਵਾਰ ਨਾਲ ਹੈ। ਮਗਰ ਦਾਸ ਅੱਜ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਮੇਰੇ ਨਾਲ ਖੂਨ ਦਾ ਰਿਸ਼ਤਾ ਤਾਂ ਨਹੀਂ, ਮਗਰ ਖੂਨ ਦੇ ਰਿਸ਼ਤੇ ਨਾਲੋਂ ਵੀ ਵੱਧ ਨਿਭਾ ਕੇ ਦਾਸ ਨਾਲ ਹੋਵੇ। ਔਰ ਮੈਂ ਵੱਡੀ ਗਿਣਤੀ 'ਚ ਇੱਥੇ ਆਪਣੇ ਵਰਗੇ ਲੋਕ ਵੇਖਦਾ ਜਿਨ੍ਹਾਂ ਦੇ ਨਾਲ ਖੂਨ ਦਾ ਰਿਸ਼ਤਾ ਤਾਂ ਨਹੀਂ ਸੀ, ਮਗਰ ਖੂਨ ਦੇ ਰਿਸ਼ਤੇ ਸਾਧ ਸੰਗਤ ਜੀ ਫਿੱਕੇ ਪੈ ਜਾਂਦੇ ਆ। ਇਸ ਸਤਿਕਾਰਯੋਗ ਬਾਪੂ ਨੇ, ਭਰਾ ਨੇ, ਕਿਸੇ ਦੇ ਵੀਰ ਨੇ ਜੋ ਰਿਸ਼ਤਾ ਨਿਭਾ ਕੇ ਗਏ, ਉਹ ਲਫ਼ਜ਼ਾਂ ਨਾਲ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਇੱਕ